ਬੀਬਾ ਹਰਸਿਮਰਤ ਕੌਰ ਬਾਦਲ, ਬੀਬਾ ਹਰਸਿਮਰਤ ਕੌਰ ਬਾਦਲ, ਸ਼੍ਰੋਮਣੀ ਅਕਾਲੀ ਦਲ। ਭੈਣੋ, ਆਵਾਜ਼ ਆਵੇ। ਸ਼੍ਰੋਮਣੀ ਅਕਾਲੀ ਦਲ, ਸ਼੍ਰੋਮਣੀ ਅਕਾਲੀ ਦਲ, ਬੀਬਾ ਹਰਸਿਮਰਤ ਕੌਰ ਬਾਦਲ, ਬੀਬਾ ਹਰਸਿਮਰਤ ਕੌਰ ਬਾਦਲ, ਬੀਬਾ ਹਰਸਿਮਰਤ ਕੌਰ ਬਾਦਲ, ਸ਼੍ਰੋਮਣੀ ਅਕਾਲੀ ਦਲ। ਪੰਜਾਬ ਦੀ ਸਿਹਤ ਨੀਤੀ ਜਿੰਦਾਬਾਦ, ਪੰਜਾਬ ਦੀ ਸਿਹਤ ਨੀਤੀ ਜਿੰਦਾਬਾਦ, ਬੀਬਾ ਹਰਸਿਮਰਤ ਕੌਰ ਬਾਦਲ ਜਿੰਦਾਬਾਦ। ਤੇ ਬੀਬਾ ਜੀ ਆ ਚੁੱਕੇ ਨੇ, ਆਪਾਂ ਉਹਨਾਂ ਦਾ ਇਸ ਪਿੰਡ ਦੇ ਵਿੱਚ ਆਉਣ।
ਕਰੂ ਜਸਵਿੰਦਰ ਸਿੰਘ ਕਾਕਾ ਇੱਕ ਮਿੰਟ ਵਾਸਤੇ ਸੰਗਤਾਂ ਦੇ ਸਨਮੁਖ, ਉਸ ਤੋਂ ਬਾਅਦ ਪ੍ਰੇਮ ਕੁਮਾਰ ਅਰੋੜਾ ਜੀ।
ਪਿੰਡ ਓਭਾ ਦੀ ਧਰਮਸ਼ਾਲਾ ਦੇ ਵਿੱਚ ਅੱਜ ਆਪਣੇ ਦਰਮਿਆਨ ਆਪਣੇ ਸਾਰਿਆਂ ਦੇ ਬਹੁਤ ਹੀ ਸਤਿਕਾਰਯੋਗ, ਮਿਹਨਤੀ, ਹਲਕੇ ਵਾਸਤੇ ਨਹੀਂ ਸਮੁੱਚੇ ਪੰਜਾਬ ਵਾਸਤੇ ਦਿਨ ਰਾਤ ਇੱਕ ਕਰਨ ਵਾਲੇ ਬੀਬਾ ਹਰਸਿਮਰਤ ਕੌਰ ਜੀ ਬਾਦਲ ਪਹੁੰਚੇ ਨੇ। ਸੋ ਸਮੁੱਚੀ ਸੰਗਤ ਵੱਲੋਂ ਉਹਨਾਂ ਨੂੰ ਜੀਓ ਆਇਆਂ ਆਖਦੇ ਆ। ਆਪਾਂ ਤਾਂ ਬੀਬਾ ਜੀ ਗੱਲਾਂ ਹੀ ਦੋ ਦੱਸਣੀਆਂ ਮੈਂ ਤਾਂ ਤੁਹਾਨੂੰ ਵੀ ਇੱਥੇ ਜਦੋਂ ਆਪਾਂ ਚੋਣ ਲੜੀ ਸੀ, ਅੱਜ ਮੈਂ ਤੁਹਾਨੂੰ ਇਹ ਦੱਸਣਾ ਚਾਹੁੰਦਾ ਵੀ ਜਦੋਂ ਸਰਦਾਰ ਬਲਦੇਵ ਸਿੰਘ ਜੀ ਖਿਆਲਾ ਚੋਣ ਲੜਦੇ ਹੁੰਦੇ ਸੀ, ਉਸ ਵੇਲੇ ਜਿਹੜੀ ਜਥੇਬੰਦੀ ਹੁੰਦੀ ਸੀ, ਅੱਜ ਉਹ ਸਮੁੱਚੀ ਜਥੇਬੰਦੀ ਉੱਨੀ ਸੌ ਬਾਨਵੇਂ ਤੋਂ ਵੀ ਪਹਿਲਾਂ ਦੀ ਜਥੇਬੰਦੀ ਅੱਜ ਸਾਰੀ ਇਕਮੁੱਠ ਬੈਠੀ ਹੈ।
ਪ੍ਰੇਮ ਅਰੋੜਾ ਸਾਹਿਬ, ਇਸ ਇਲਾਕੇ ਦੇ ਮੁੱਖ ਸੇਵਾਦਾਰ, ਸਮੂਹ ਸ਼੍ਰੋਮਣੀ ਅਕਾਲੀ ਦਲ ਦੀ ਜਥੇਬੰਦੀ ਤੇ ਬਹੁਤ ਹੀ ਅਜ਼ੀਜ਼ ਇੱਥੇ ਪਹੁੰਚੇ ਵੀਰੋ ਤੇ ਭੈਣੋ ਭੈਣੋ ਫਤਿਹ ਅਰਜ਼ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਮੈਂ ਤੁਹਾਡੇ ਸਾਰਿਆਂ ਦਾ ਸ਼ੁਕਰਾਨਾ ਕਰਦੀ ਹਾਂ ਕਿ ਗਰਮੀ ਦੇ ਬਾਵਜੂਦ ਤੁਸੀਂ ਆਪ ਦੇ ਰੁਝੇਵੇਂ ਛੱਡ ਕੇ ਸਾਰੇ ਇੱਥੇ ਆਏ ਹੋ। ਮੈਂ ਤਾਂ ਖਾਸ ਪ੍ਰੇਮ ਜੀ ਨੂੰ ਕਿਹਾ ਸੀ, ਮੈਂ ਕਿਹਾ ਕਿਸੇ ਦੇ ਘਰ 'ਚ ਆਪਣੇ ਮੇਨ ਵਰਕਰ ਬੁਲਾ ਲਈਏ, ਲੋਕਾਂ ਨੂੰ ਖੱਜਲ ਨਾ ਕਰੀਏ, ਬਹੁਤ ਔਖਾ ਇਸ ਗਰਮੀ 'ਚ ਨਿਕਲਣਾ। ਲੇਕਿਨ ਫਿਰ ਵੀ ਤੁਸੀਂ ਸਾਰੇ ਇੱਥੇ ਪਹੁੰਚੇ, ਜਿੱਥੇ ਮੈਂ ਉਸ ਗੱਲ ਦਾ ਸ਼ੁਕਰਾਨਾ ਕਰਦੀ ਹਾਂ। ਮੈਂ ਇਸ ਗੱਲ ਦਾ ਵੀ ਧੰਨਵਾਦ ਕਰਦੀ ਹਾਂ ਕਿ ਵੋਟਾਂ ਦੇ ਵੇਲੇ ਤੁਸੀਂ ਸਾਰਿਆਂ ਨੇ ਪੂਰਾ ਜ਼ੋਰ ਲਾਇਆ, ਆਪ ਦਾ ਯੋਗਦਾਨ ਪਾਇਆ ਤੇ ਪਹਿਲੇ ਤੋਂ ਜਿਹੜੀ ਵੋਟਾਂ ਅਕਾਲੀ ਦਲ ਨੂੰ ਪੈਂਦੀਆਂ ਸੀ, ਉਸ ਤੋਂ ਵੱਧ ਗਿਣਤੀ ਵਿੱਚ ਤੁਸੀਂ ਕਾਮਯਾਬੀ ਬਖਸ਼ੀ। ਇਸ ਵਾਸਤੇ ਵੀ ਮੈਂ ਤਹਿ ਦਿਲੋਂ ਤੁਹਾਡੀ ਸ਼ੁਕਰਗੁਜ਼ਾਰ ਹਾਂ। ਮੈਨੂੰ ਆ ਵੀ ਪਤਾ ਹੈ ਕਿ ਇੱਥੇ ਇੱਕ ਤੁਹਾਡੀ ਕੋਈ ਗਲੀ ਹੈਗੀ, ਕਾਫੀ ਵੱਡੀ ਗਲੀ, ਜਿਹੜੀ ਬਹੁਤ ਚਿਰ ਤੋਂ ਨਹੀਂ ਬਣੀ ਹੈ, ਤੇ ਉਸ ਵਾਸਤੇ ਤੁਸੀਂ ਵੋਟਾਂ ਦੇ ਵੇਲੇ ਇੱਕ ਮੰਗ ਰੱਖੀ ਸੀ। ਤਾਂ ਅੱਜ ਮੈਨੂੰ ਖੁਸ਼ੀ ਹੈ ਕਿ ਪਿੰਡਾਂ ਦਾ ਦੌਰਾ ਭਾਵੇਂ ਮੈਂ ਸ਼ੁਰੂ ਨਹੀਂ ਕੀਤਾ, ਮੈਂ ਘਰੇ ਹੀ ਪੰਚਾਇਤਾਂ ਨੂੰ ਬੁਲਾ ਕੇ ਉੱਥੇ ਹੀ ਚੈੱਕ ਦੇ ਰਹੀ ਹਾਂ ਤਾਂ ਕਿ ਲੋਕਾਂ ਦੇ ਉੱਤੇ ਤਕਲੀਫ ਨਾ ਹੋਏ। ਲੇਕਿਨ ਅੱਜ ਤੁਹਾਡੇ ਪਿੰਡ ਵਿੱਚ ਆ ਕੇ ਚੌਦਾਂ ਲੱਖ ਦੀ ਗ੍ਰਾਂਟ ਤੁਹਾਨੂੰ ਮੈਂ ਦੇ ਕੇ ਜਾ ਰਹੀ ਹਾਂ ਤਾਂ ਕਿ ਤੁਹਾਡੀ ਉਹ ਗਲੀ ਦਾ ਕੰਮ ਪੂਰਾ ਹੋ ਸਕਦਾ ਹੈ।
ਅੱਜ ਮੇਰੀ ਹੱਥ ਜੋੜ ਕੇ ਤੁਹਾਨੂੰ ਸਾਰਿਆਂ ਨੂੰ ਆਹੀ ਬੇਨਤੀ ਹੈ, ਕਿਉਂਕਿ ਤੁਸੀਂ ਸਾਰੇ ਪੁਰਾਣੇ ਆਪਣੇ ਵਰਕਰ ਇੱਥੇ ਬੈਠੇ ਹੋ। ਤੁਸੀਂ ਸਾਰਿਆਂ ਨੇ ਦਸ ਸਾਲ ਦੀ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਤੁਸੀਂ ਸਾਰਿਆਂ ਨੇ ਦੇਖੀ ਹੈ। ਆਪਣੇ ਜਿਹੜੇ ਨੌਜਵਾਨ ਬੱਚੇ ਨੇ, ਉਹ ਅੱਠ ਦਸ ਸਾਲ ਪਹਿਲੇ ਕਈਆਂ ਦੀ ਉਮਰ ਛੋਟੀ ਹੁੰਦੀ ਸੀ, ਸਰਕਾਰਾਂ ਕੰਮ ਕਰ ਰਹੀਆਂ ਨੇ, ਨਹੀਂ ਕਰ ਰਹੀਆਂ, ਬੱਚਿਆਂ ਦੀ ਦਿਲਚਸਪੀ ਨਹੀਂ ਹੁੰਦੀ। ਲੇਕਿਨ ਬਾਦਲ ਸਾਹਿਬ ਨੇ ਕਿਵੇਂ ਮੋਟਰਾਂ ਦੇ ਕਨੈਕਸ਼ਨ ਦਿੱਤੇ, ਕਿਵੇਂ ਆਟੇ ਦਾਲ ਦੇ ਕਾਰਡ ਬਣਾਏ, ਜਦ ਕੇਂਦਰ ਵੀ ਨਹੀਂ ਰਾਸ਼ਨ ਦਿੰਦੀ ਸੀ, ਬਾਦਲ ਸਾਹਿਬ ਨੇ ਦਿੱਤੇ, ਪੈਨਸ਼ਨ ਸ਼ਗਨ ਦਿੱਤੇ, ਗਲੀਆਂ ਨਾਲੀਆਂ ਬਣਾਈ, ਜਿਹੜੇ ਜਿਹੜੇ ਉਹਨਾਂ ਨੇ ਕੰਮ ਕੀਤੇ, ਤੁਸੀਂ ਭਲੀ ਭਾਂਤੀ ਇਹਨਾਂ ਕੰਮਾਂ ਨੂੰ ਜਾਣਦੇ ਹੋ।